ਅੱਜ ਅਸੀਂ ਬਣਾ ਰਹੇ ਹਾਂ ਜੀ ਦੇਸੀ ਤਰੀਕੇ ਨਾਲ ਸੁਰਮਾ, ਜਿਵੇਂ ਪਹਿਲੇ ਜ਼ਮਾਨੇ 'ਚ ਦਾਦੀਆਂ ਪੜਦਾਦੀਆਂ ਬਣਾਉਂਦੀਆਂ ਸੀ। ਦੱਸੋ ਜੀ, ਇਹਦੇ ਕੀ ਫਾਇਦੇ ਆ? ਬੋਲੋ।
ਹਾਂਜੀ, ਸਭ ਤੋਂ ਪਹਿਲਾਂ ਤਾਂ ਇੱਕ ਸਾਫ਼ ਸੁਥਰੀ ਕਾਟਨ ਲੈ ਲੈਣੀ ਚਾਹੀਦੀ ਆ, ਮਤਲਬ ਕਿ ਰੂੰ, ਤੇ ਉਹਦੇ ਵਿੱਚ ਪੰਜ ਸੱਤ ਲੌਂਗ ਪਾ ਲੈਣੇ ਚਾਹੀਦੇ ਆ ਤੇ ਦੋ ਤਿੰਨ ਬਦਾਮ, ਤੇ ਫਿਰ ਇੱਕ ਨਾਰੀਅਲ ਦਾ ਤੇਲ, ਉਹਦੇ ਵਿੱਚ ਐਵੇਂ ਕਰਕੇ ਐਵੇਂ ਬੱਤੀ ਬਣਾ ਕੇ ਤੇ ਨਾਰੀਅਲ ਦੇ ਤੇਲ ਨਾਲ ਇਹਨੂੰ ਪੂਰਾ ਮਤਲਬ ਕਿ ਭਿਉਂ ਲਓ। ਭਿਉਂ ਕੇ ਤੇ ਕੋਈ ਵੀ ਮਿੱਟੀ ਦੇ ਭਾਂਡੇ 'ਚ, ਚਿਰਾਗ 'ਚ ਜਾਂ ਵੱਡੇ ਸਾਰੇ ਚੱਪਣ 'ਚ ਤੇਲ ਪਾ ਕੇ ਤੇ ਇਹਨੂੰ ਬੱਤੀ ਨੂੰ ਅੱਗ ਲਾ ਦਿਓ ਤੇ ਉੱਤੇ ਕੋਈ ਵੀ ਥਾਲ ਰੱਖ ਦਿਓ, ਮਤਲਬ ਕਿ ਉਹਦਾ ਧੂੰਆਂ ਥਾਲ ਦੇ ਨਾਲ ਲੱਗੀ ਜਾਵੇ, ਤੇ ਇਹਦੇ ਨਾਲ ਅੱਖ ਮੋਟੀ ਰਹਿੰਦੀ ਹੈ ਤੇ ਚਿੱਟੀ ਵੀ ਰਹਿੰਦੀ ਹੈਗੀ।
ਦੇਖੋ ਜੀ, ਇਹ ਥੱਲੇ ਬੱਤੀ ਜਲ ਰਹੀ ਆ ਜੀ, ਸੁਰਮਾ ਬਣ ਰਿਹਾ। ਜਦੋਂ ਬਣ ਕੇ ਹੋ ਗਿਆ ਤਿਆਰ, ਅਸੀਂ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ ਵੀ ਕਿੱਦਾਂ ਤਿਆਰ ਹੋਇਆ ਸੁਰਮਾ। ਆਹ ਦੇਖੋ ਜੀ, ਧੂੰਆਂ ਨਿਕਲ ਰਿਹਾ, ਆਪਣਾ ਸੁਰਮਾ ਹੋ ਰਿਹਾ ਤਿਆਰ ਬਣ ਕੇ ਜੀ। ਆਹ ਦੇਖੋ ਜੀ, ਸਾਡਾ ਸੁਰਮਾ ਬਣ ਕੇ ਹੋ ਗਿਆ ਰੈਡੀ। ਦੇਖੋ। ਇਹ ਸਾਡਾ ਵਧੀਆ ਤੇ ਦੇਸੀ ਕੱਜਲ ਤਿਆਰ ਹੋ ਗਿਆ।